ਹਾਂਜੀ ਸਰ, ਜੋ ਅੱਜ ਪਿੰਡ ਸਭਰਾ ਵਿਖੇ ਖੇਤੀਬਾੜੀ ਕੈਂਪ ਲਗਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਜਿਹੜਾ ਪਿੰਡ ਸਭਰਾ ਕੈਂਪ ਲਗਾਉਣ ਦਾ ਮੰਤਵ ਇਹ ਸੀ ਕਿ ਕਿਸਾਨਾਂ ਨੂੰ ਆਪਣੇ ਕੁਦਰਤ ਪ੍ਰਤੀ ਸੰਵੇਦਨਸ਼ੀਲ ਕਰਨਾ, ਉਹਨਾਂ ਨੂੰ ਜਾਗਰੂਕ ਕਰਨਾ ਕਿ ਜਿਹੜੀ ਖੇਤੀ ਆ ਕੁਦਰਤ 'ਤੇ ਨਿਰਭਰ ਆ ਅਤੇ ਕੁਦਰਤ ਦੇ ਮਿੱਟੀ, ਪਾਣੀ, ਹਵਾ ਅਤੇ ਜੈਵਿਕ ਵੰਨ ਸੁਵੰਨਤਾ, ਜਿਸ ਤਰ੍ਹਾਂ ਪੌਦੇ ਆ ਜਾਂ ਜੀਵ ਨੇ ਦੂਜੇ, ਇਹ ਸਾਰੇ ਇੱਕ ਅਨਿੱਖੜਵਾਂ ਅੰਗ ਨੇ। ਇਹਨਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਸਾਨੂੰ ਖੇਤੀ ਇਸ ਤਰ੍ਹਾਂ ਕਰਨੀ ਚਾਹੀਦੀ ਆ ਕਿ ਜਿਹਦੇ ਨਾਲ ਸਾਡਾ ਪਾਣੀ ਦਾ ਪੱਧਰ ਨਿਯੰਤਰਣ 'ਚ ਰਵੇ, ਵਾਤਾਵਰਨ ਪ੍ਰਦੂਸ਼ਿਤ ਨਾ ਹੋਵੇ ਅਤੇ ਨਾਲ ਦੀ ਨਾਲ ਉੱਥੇ ਰਸਾਇਣਿਕ ਖਾਦਾਂ ਅਤੇ ਜ਼ਹਿਰਾਂ ਦੀ ਘੱਟ ਤੋਂ ਘੱਟ ਵਰਤੋਂ ਦੇ ਨਾਲ ਅਸੀਂ ਅਜਿਹੀ ਉਪਜ ਤਿਆਰ ਕਰ ਸਕੀਏ ਜਿਹੜੀ ਮਨੁੱਖੀ ਸਿਹਤ ਦੇ ਲਈ ਫਾਇਦੇਮੰਦ ਹੋਵੇ। ਅਤੇ ਨਾਲ ਹੀ ਇਸ ਮੌਕੇ 'ਤੇ ਕਿਸਾਨਾਂ ਨੂੰ ਜੋ eKYC PM ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਆ ਰਹੀ ਆ, ਉਹਨੂੰ ਮੌਕੇ 'ਤੇ ਹੱਲ ਕਰਨ ਲਈ ਅਸੀਂ ਇੱਥੇ ਸਾਥੀਆਂ ਨੂੰ ਸੱਦਿਆ ਸੀ ਅਤੇ ਮੌਕੇ 'ਤੇ ਹੱਲ ਕਰ ਰਹੇ ਹਾਂ। ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਹਰਿਆਵਲ ਮਹਿਕਮੇ ਮੁਹਿੰਮ ਤਹਿਤ ਜੋ ਪੌਦੇ ਲਗਾਏ ਜਾ ਰਹੇ, ਉਹਦੇ ਬਾਰੇ ਜਾਗਰੂਕ ਕੀਤਾ ਅਤੇ ਵਣ ਵਿਭਾਗ ਦੀ ਸਹਾਇਤਾ ਦੇ ਨਾਲ ਇੱਥੇ ਅਸੀਂ ਫ੍ਰੀ ਵਿੱਚ ਪੌਦੇ ਵੰਡੇ ਆ ਔਰ ਉਹਨਾਂ ਨੂੰ ਜਾਗਰੂਕ ਕੀਤਾ ਵਾ ਕਿ ਜੇ ਆਪਾਂ ਆਪਣੇ ਭਵਿੱਖ ਦੀ ਪੀੜ੍ਹੀ ਨੂੰ ਬਚਾਉਣਾ ਤਾਂ ਸਾਨੂੰ ਵਾਤਾਵਰਨ ਨੂੰ ਬਚਾਉਣਾ ਪਵੇਗਾ ਔਰ ਇਹਦੇ ਲਈ ਲਾਜ਼ਮੀ ਆ ਕਿ ਵੱਧ ਤੋਂ ਵੱਧ ਅਸੀਂ ਰੁੱਖ ਲਗਾਈਏ, ਉਹਨਾਂ ਦੀ ਸਾਂਭ ਸੰਭਾਲ ਕਰੀਏ।
ਜੀ, ਕੀ ਨਾਂ ਜੀ ਤੁਹਾਡਾ?
ਕਰਨੈਲ ਸਿੰਘ ਸਭਰਾ ਜੀ, ਪ੍ਰਧਾਨ BKU Ugrahan.
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਕੈਂਪ ਲਗਾਇਆ ਗਿਆ ਖੇਤੀਬਾੜੀ ਮਹਿਕਮੇ ਵੱਲੋਂ?
ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਮੁੱਖ ਅਫਸਰ ਖੇਤੀਬਾੜੀ ਸਰਦਾਰ ਭੁਪਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਦੀ ਪੂਰੀ ਟੀਮ ਅੱਜ ਸਭਰਾ ਨਗਰ ਆਈ ਤੇ ਜਿਨ੍ਹਾਂ ਨੇ ਵਾਤਾਵਰਨ ਬਚਾਉਣ ਸੰਬੰਧੀ, ਪਾਣੀ ਨੂੰ ਬਚਾਉਣ ਸੰਬੰਧੀ, ਜਿਹੜੀਆਂ ਰਸਾਇਣਿਕ ਖਾਦਾਂ ਦੀ ਘੱਟ ਵਰਤੋਂ ਬਾਰੇ ਬਹੁਤ ਗੂੜ੍ਹ ਗਿਆਨ ਦੀਆਂ ਗੱਲਾਂ ਸਾਨੂੰ ਦੱਸੀਆਂ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਉੱਥੇ ਇਹਨਾਂ ਨੇ ਅੱਜ 500 ਪੌਦਾ ਜਿਹੜਾ ਰੁੱਖਾਂ ਦਾ ਵੰਡਿਆ, ਉਹਦੇ ਤਹਿਤ ਜਿਹੜੇ ਆ ਉਹ ਸਭਰਾ ਦੇ ਕਿਸਾਨ ਭਰਾਵਾਂ ਨੇ ਬਹੁਤ ਲਾਭ ਉਠਾਇਆ ਇਸ ਕੈਂਪ ਦਾ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਖੇਤੀਬਾੜੀ ਕੈਂਪ ਲਗਾਇਆ ਗਿਆ ਜੀ?
ਅਸੀਂ ਸਭਰਾ ਦੇ ਵਿੱਚ ਕੈਂਪ ਲਗਾਇਆ ਸੀ ਸਰਦਾਰ ਭੁਪਿੰਦਰ ਸਿੰਘ ਖੇਤੀਬਾੜੀ ਮਹਿਕਮੇ ਅਫਸਰ ਹੋਣਾ ਜੀ, ਇਹ ਸਰਕਾਰ ਵੱਲੋਂ ਜੋ ਹਰਿਆਵਲ ਲਹਿਰ ਚਲਾਈ ਗਈ, ਉਹਦੇ ਤਹਿਤ ਅੱਜ ਉਹਨਾਂ ਰੁੱਖ ਵੰਡੇ ਆ ਜੀ। ਸਾਰਿਆਂ ਨੂੰ ਜਾਗਰੂਕ ਕੀਤਾ, ਜਾਣਕਾਰੀ ਦਿੱਤੀ ਆ ਵੀ ਰੁੱਖ ਲਗਾਓ। 500 ਰੁੱਖ ਤਕਰੀਬਨ ਅੱਜ ਵੰਡਿਆ ਗਿਆ। ਬਾਕੀ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਵੀ ਜਿਹੜੀਆਂ ਫਸਲਾਂ ਆਪਾਂ ਪਾਣੀ ਦਾ ਵੀ ਪੱਧਰ ਜਿਹੜਾ ਆਪਾਂ ਉੱਚਾ ਰੱਖਣਾ ਵਾ, ਵੀ ਉਹ ਫਸਲ ਲਗਾਓ। ਸਾਰੀ ਜਾਣਕਾਰੀ ਦਿੱਤੀ ਆ ਵੀ ਪਾਣੀ ਦਾ ਪੱਧਰ ਉੱਚਾ ਰਹੇ। ਬਾਕੀ ਉਹਨਾਂ ਹਰ ਇੱਕ ਕਿਸਾਨ, ਹਰ ਇੱਕ ਵਰਗ ਨੂੰ ਕਿਹਾ ਵੀ ਰੁੱਖ ਤਕਰੀਬਨ ਕੋਸ਼ਿਸ਼ ਕਰੀਏ ਵੀ ਆਪਾਂ ਇੱਕ ਟਿਊਬਵੈੱਲ ਤੇ ਮੋਟਰ ਤੇ 5 ਰੁੱਖ ਤਾਂ ਕਿਸਾਨ ਲਾਵੇ। ਚਲੋ ਇਹ ਮਹਿਕਮਾ ਆਪਾਂ ਨੂੰ ਸਹਾਇਤਾ ਦਿੰਦਾ ਵਾ, ਆਪਾਂ ਨੂੰ ਉਤਸ਼ਾਹਤ ਕਰਦਾ ਵਾ, ਪਰ ਆਪਣਾ ਕਿਸਾਨ ਦਾ ਵੀ, ਅਸੀਂ ਕਿਸਾਨ ਜਥੇਬੰਦੀ ਇੱਕ ਕਿਸਾਨ ਹੋਣ ਦੇ ਨਾਤੇ ਕਹਿੰਦੇ ਆ ਵੀ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਵੀ ਰੁੱਖ ਜਿੰਨੇ ਵੱਧ ਤੋਂ ਵੱਧ ਲੱਗਣ ਅਤੇ ਜਿਹੜਾ ਆਪਾਂ ਇਹ ਪਾਣੀ ਦਾ ਪੱਧਰ ਉਹ ਵੀ ਉੱਚਾ ਰੱਖੀਏ, ਇਹੋ ਜਿਹੀਆਂ ਫਸਲਾਂ ਬੀਜੀਏ ਜਿਹੜਾ ਪਾਣੀ ਦਾ ਪੱਧਰ ਉੱਚਾ ਰਹਿ ਸਕੇ।
ਪਿੰਡ ਸਭਰਾ ਵਿਖੇ ਜੋ ਬੂਟੇ ਵੰਡੇ ਜਾ ਰਹੇ, ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜੇ ਅੱਜ ਪਿੰਡ ਸਭਰਾ ਵਿਖੇ ਬੂਟੇ ਵੰਡੇ ਜਾ ਰਹੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਹੜੀ ਹਰਿਆਵਲ ਜਿਹੜੀ ਲਹਿਰ ਚੱਲ ਰਹੀ ਆ, ਉਹਦੇ ਜਿਸ ਤਰ੍ਹਾਂ ਹਰ ਇੱਕ ਪਿੰਡ ਵਿੱਚ ਜਿਸ ਤਰ੍ਹਾਂ ਕਹਿੰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਦਰਖਤਾਂ ਦੀ ਬੜੀ ਆਪਣੇ 'ਚ ਕਮੀ ਆ, ਬੜੀ ਘਾਟ ਆਈ ਆ, ਕਿਉਂਕਿ ਵਾਤਾਵਰਨ ਨੂੰ ਸ਼ੁੱਧਤਾ ਰੱਖਣ ਵਾਸਤੇ ਇਹ ਆਪਾਂ ਨੂੰ ਚਾਹੀਦਾ ਕਿ ਹਰ ਘਰ ਵਿੱਚ ਕਮ ਸੇ ਕਮ 2-4 ਦਰਖਤ ਲਗਾਉਣੇ ਚਾਹੀਦੇ ਆ, ਜਿਨ੍ਹਾਂ ਨਾਲ ਸਾਡਾ ਜਿਹੜਾ ਸਾਹ ਆ, ਕਿਉਂਕਿ ਜਿਹੜੇ ਆਪਾਂ ਨੂੰ ਬਿਮਾਰੀਆਂ ਲੱਗ ਰਹੀਆਂ, ਹਾਰਟ ਅਟੈਕ ਹੋ ਰਹੇ ਆ, ਹੋਰ ਵੀ ਕਈ ਇਹੋ ਜਿਹੀਆਂ ਬਿਮਾਰੀਆਂ ਲੱਗ ਰਹੀਆਂ ਵਾ। ਜੇ ਆਪਣੇ ਘਰਾਂ ਵਿੱਚ ਇਹ ਬੂਟੇ, ਹਰਿਆਵਲ ਬੂਟੇ ਲੱਗੇ ਹੋਣਗੇ, ਆਪਾਂ ਬਿਮਾਰੀਆਂ ਤੋਂ ਛੁਟਕਾਰਾ ਪਾਵਾਂਗੇ, ਵਾਤਾਵਰਨ ਆਪਣਾ ਸ਼ੁੱਧਤਾ ਹੋਊਗੀ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਹਰ ਇੱਕ ਜਿੰਨੇ ਵੀ ਸਾਡੇ ਪਰਿਵਾਰਾਂ ਦੇ ਜੀਅ ਆ, ਜਿੰਨੇ ਵੀ ਪਿੰਡਾਂ ਦੇ ਹੋਰ ਵੀ ਆਗੂ ਸਾਹਿਬਾਨ ਆ, ਉਹ ਪਿੰਡਾਂ ਦੇ ਵਿੱਚ ਜਾ ਕੇ ਹਰ ਘਰ ਵਿੱਚ ਇਸ ਤਰ੍ਹਾਂ ਬੂਟੇ ਲਾਉਣੇ ਚਾਹੀਦੇ ਆ।